ਸਤਿਕਾਰਯੋਗ ਨੇ, ਸੀਨੀਅਰ ਮੋਸਟ ਨੇ।
ਜੀ।
ਬੇਨਤੀ ਮੇਰੀ ਹੈ, ਜਿਹੜੀ ਸੀਐਲਪੀ ਵੱਲੋਂ
ਜੀ, ਉਹੀ ਜੋ ਲਿਸਟ ਆਈ ਉਹਦੇ ਮੁਤਾਬਕ ਹੀ ਹੈ।
ਲਿਸਟ ਘੱਲੀ ਗਈ, ਨਾ, ਪਹਿਲੇ ਲਿਖਤੀ ਤੁਹਾਨੂੰ ਗਈ, ਉਹਦੇ ਸਾਥ ਸੁਖਪਾਲ ਸਿੰਘ ਦੋ ਤੇ ਨੇ, ਸਰ ਪ੍ਰਗਟ ਸਿੰਘ ਤਿੰਨ ਤੇ ਨੇ, ਫਿਰ ਸਰ
ਮੇਰੇ ਕੋਲ ਲਿਖਤੀ ਪਹੁੰਚਿਆ, ਜੋ ਪਹੁੰਚਿਆ ਉਹਦੇ ਮੁਤਾਬਕ ਪਹਿਲਾਂ ਨਾਂ ਇਹਨਾਂ ਦਾ ਲਿਖਿਆ, ਹਾਂਜੀ।
ਇਹ ਫਿਰ ਰਿਪਲੇਸ ਕਰ ਦਿੱਤੀ। This has been replaced. This is wrong.
ਬੁਲਾ ਲਈਏ।
ਇਹ ਕੰਮ ਨਾ ਕਰੋ।
ਬੁਲਾ ਲਈਏ ਨੇ ਕੋਈ।
ਮੇਰੀ ਲਿਖੀ ਇੱਥੇ ਲੈਟਰ ਤੁਹਾਨੂੰ ਰਿਕਮੈਂਡੇਸ਼ਨ ਜਿਹੜੀ ਹੈ ਉਹਦੇ
ਸਰ, ਤੁਹਾਡੇ ਸਾਈਨ ਨੇ, ਤੁਹਾਡੇ ਮੁਤਾਬਕ ਹੀ ਲਿਸਟ ਆਈ ਹੈ।
ਇਸ ਤੋਂ ਪਹਿਲੀ ਲਿਸਟ ਹੈ ਜੀ।
ਮੈਂ ਉਹ ਮੰਗਵਾ
ਇਹ ਤੁਸੀਂ ਦੂਜੀ ਲਿਸਟ ਕੱਢ ਲਈ ਹੈ, ਕਿਉਂਕਿ ਅਗਲੇ ਬੁਲਾਰਿਆਂ ਦੇ ਵਿੱਚ ਸਰ ਤ੍ਰਿਪਤ ਰਜਿੰਦਰ ਸਿੰਘ ਸਨ, ਉਹਦੇ ਵਿੱਚ ਰਾਣਾ ਜੀ ਸੀ, ਉਹਦੇ ਵਿੱਚ ਪ੍ਰਗਟ ਸਿੰਘ, ਤੁਸੀਂ ਉਹ ਲਿਸਟ ਕੱਢ ਲਈ ਦੋ, ਇੱਕ
ਕੋਈ ਬਾਜਵਾ ਸਾਹਿਬ, ਮੇਰੇ ਕੋਲ ਲਿਸਟ ਪਹੁੰਚੀ ਨਹੀਂ ਸੀ। ਮੈਂ ਮੰਗਵਾ ਲੈਂਦਾ, ਮੈਂ ਮੰਗਵਾ ਲੈਂਦਾ ਸਰ, ਮੈਂ ਮੰਗਵਾ ਲੈਂਦਾ।
ਇਹ ਨਾ ਕਰੋ ਪਲੀਜ਼।
ਮੰਗਵਾ ਲੈਂਦਾ ਜੀ ਬਾਜਵਾ ਸਾਹਿਬ।
ਤੁਹਾਡੇ ਬੈਨੀਫਿਟ 'ਚ ਹੀ ਜਾਣੀ ਹੈ।
ਨਹੀਂ, ਮੰਗਵਾ ਲੈਂਦੇ ਜੀ, ਮੈਂ ਮਨਾ ਥੋੜ੍ਹਾ ਕੀਤਾ।
ਮੈਂ ਆਪ ਘੱਲੀ, ਮੰਗਵਾਣੀ ਕਿੱਥੋਂ ਤੇ?
ਮੈਂ ਦੇਖ ਲੈਂਦਾ ਜੀ ਹੁਣ ਮਾੜੇ, ਉਹਨਾਂ ਨੂੰ ਆਪਾਂ ਟਾਈਮ ਕਿਉਂ ਕਰਾਂਗੇ?
ਮੈਂ ਤੁਹਾਨੂੰ ਉਹ ਮੇਰਾ ਹੈ ਡਸਟਬਿਨ ਸੁੱਟਤੀ ਹੋਣੀ ਤੁਸੀਂ।
ਹੁਣ ਤਾਂ ਗੱਲ ਹੋਣੀ ਸੀ। ਨਹੀਂ ਸੁੱਟਦੇ ਜੀ, ਏਦਾਂ ਮੈਂ ਕਿਉਂ ਜੀ ਬਾਜਵਾ ਸਾਹਿਬ।
ਕੋਈ ਇਹ ਨਾ ਇਹ ਜ਼ਿਆਦਤੀ ਵਾਲੀ ਗੱਲ, ਇਹ ਜ਼ਿਆਦਤੀ ਵਾਲੀ ਗੱਲ। He is a honourable member of this house. This has been repeatedly happening.
Bajwa ਸਾਹਿਬ,
ਅਸੀਂ ਇਸ ਗੱਲ ਦਾ ਸਖਤ ਇਤਰਾਜ਼ ਕਰਦੇ ਹਾਂ।
ਨਹੀਂ, ਬਾਜਵਾ ਸਾਹਿਬ, ਮਨਾ ਕੀਤਾ।
ਕਾਈਂਡਲੀ ਇਹ ਕੰਮ ਨਾ ਕਰੋ।
ਨਹੀਂ ਬਾਜਵਾ ਸਾਹਿਬ, ਮਨਾ ਕੀਤਾ।
Don't kill democracy.
ਮਨਾ ਕੀਤਾ।
ਹਾਂਜੀ।
ਮਨਾ ਕੀਤਾ ਸੀ।
ਕਿਹਨੇ ਮਨਾ ਕੀਤਾ?
ਮੈਂ ਮਨਾ ਕੀਤਾ।
ਤੁਸੀਂ ਮਨਾ ਕਰਤਾ।
ਨਹੀਂ ਕਰ ਰਹੇ ਸਰ।
ਹਾਂਜੀ।
ਬੁਲਾਵਾਂਗੇ।
ਅੱਛਾ।
ਬੁਲਾਵਾਂਗੇ।
ਨਹੀਂ, ਪਹਿਲੇ ਸੁਖਪਾਲ ਨੂੰ ਦਿਓ ਜੀ, ਪਹਿਲੇ ਸੁਖਪਾਲ ਨੂੰ ਦਿਓ ਨਾ, ਫੇਰ ਸਰ ਪ੍ਰਗਟ।
ਤੁਸੀਂ ਸਲਾਹ ਕਰ ਲਓ।
ਇਹ ਨਾ ਕੰਮ, ਤੁਹਾਡੇ ਬੈਨੀਫਿਟ, ਤੁਸੀਂ ਪਹਿਲੇ ਵਰਡ ਦਿੱਤਾ ਕਿ ਹਰ ਆਦਮੀ ਨੂੰ ਖੁੱਲ੍ਹਾ ਟਾਈਮ ਮਿਲੇਗਾ, and he is honourable elected member of this. ਇੱਕ ਮਿੰਟ, ਇਲੈਕਟਡ
ਬਾਜਵਾ ਸਾਹਿਬ, ਜੋ ਮੇਰੇ ਕੋਲ ਲਿਸਟ ਆਈ ਹੈ, ਬੁਲਾ ਦਿੰਦੇ ਆ, ਆਪਾਂ ਕਿਹੜਾ ਮਨਾ ਕੀਤਾ। ਹੁਣ ਬਾਜਵਾ ਸਾਹਿਬ ਦਾ ਨਾਮ
ਮੈਂ ਘੱਲੀ ਯਾਰ ਸਾਈਨ ਕਰਕੇ। ਆਹ ਨਾ ਕਰੋ, ਸਮਝੋ।
ਖਹਿਰਾ ਸਾਹਿਬ ਨੂੰ ਟਾਈਮ ਮਿਲੂਗਾ, ਬਿਲਕੁਲ ਮਿਲੂਗਾ, ਮੈਂ ਦੇਊਂਗਾ।
ਟਾਈਮ ਮਗਰੋਂ ਕਿਹਨੇ ਦੇਣਾ ਜੀ? ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬਹਿਣ ਦੇਣਾ ਜੀ।
ਨਹੀਂ, ਕੋਈ ਗੱਲ ਨਹੀਂ, ਮੈਨੂੰ ਕੋਈ ਨਹੀਂ ਛੇੜਦਾ।
ਥੱਲੇ ਲਾਹ ਕੇ ਮੇਰੇ ਨਾਲ ਬਹਾ ਦੇਣਾ।
ਮੈਨੂੰ ਕੋਈ ਨਹੀਂ ਛੇੜਦਾ, ਮੇਰਾ ਫਿਕਰ ਨਾ ਕਰੋ।
You want it again? ਮੈਂ ਫੇਰ ਲਿਖ ਕੇ ਘੱਲਾਂ? ਮੈਂ ਆਪ ਘੱਲਿਆ ਯਾਰ। ਇਹ ਤੇ ਤੁਸੀਂ ਲੀਡਰ ਆਫ the house ਨੂੰ ਇੱਥੇ ਅਸੈਂਬਲੀ 'ਚ ਕਹਿ ਰਹੇ ਹੋ।
ਮੇਰੀ
ਪਹਿਲੀ ਲਿਸਟ ਜਿਹੜੀ ਹੈ ਬਕਾਇਦਾ ਤੌਰ ਸਰ ਸੁਖਪਾਲ ਸਿੰਘ ਮੇਰੇ ਤੋਂ ਬਾਅਦ ਨੇ, ਉਸ ਤੋਂ ਬਾਅਦ ਸਰ ਪ੍ਰਗਟ ਸਿੰਘ ਜੀ ਨੇ, ਚੌਥੇ ਨੰਬਰ ਤੇ ਬਾਜਵਾ ਸਾਹਿਬ ਨੇ, ਫਿਰ ਰਾਣਾ ਜੀ ਨੇ ਤੇ ਫਿਰ
ਮੈਂ ਬਾਜਵਾ ਸਾਹਿਬ ਇੱਕ ਰਿਕੁਐਸਟ ਕਰਾਂ। ਇੱਕ ਮਿੰਟ ਬੈਠੋ, ਬੈਠੋ ਪਲੀਜ਼, ਬੈਠੋ, ਬੈਠੋ, ਸਾਰੇ ਬੈਠੋ ਪਲੀਜ਼, ਬੈਠੋ। ਇੱਕ ਮਿੰਟ ਸਰ। ਬਾਜਵਾ ਸਾਹਿਬ, ਮੇਰੀ ਬੇਨਤੀ ਸੁਣੋਗੇ?
ਹਾਂਜੀ।
ਜਿੰਨਾ ਟਾਈਮ ਅਸੀਂ ਕਿਉਂ ਬੋਲ ਰਹੇ ਹਾਂ ਆਪਾਂ, ਜਿੰਨਾ ਟਾਈਮ ਅਸੀਂ ਇਸ ਗੱਲ ਤੇ ਲਾਤਾ ਵੀ ਉਹ ਪਹਿਲਾਂ ਬੋਲਣਗੇ, ਉਹ ਬਾਅਦ ਚ ਬੋਲਣਗੇ, ਇਹ ਗੱਲ ਮੇਰੇ ਕੋਈ ਸਮਝ ਨਹੀਂ ਆਈ। ਤੁਹਾਡੀ ਲਿਸਟ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਤੁਸੀਂ ਬੁਲਾਣਾ।
ਤੁਸੀਂ
This is very unfair.
ਮੇਰੀ ਬੇਨਤੀ ਸੁਣੋ, ਤੁਹਾਡੀ ਲਿਸਟ ਆਈ ਆ, ਤੁਹਾਡੇ ਲਿਸਟ ਦੇ ਉੱਤੇ ਸਾਈਨ ਆ, ਤਿੰਨ ਬੁਲਾਰਿਆਂ ਦੇ ਨਾਮ ਆ, ਉਹਨਾਂ ਬੁਲਾਰਿਆਂ ਚੋਂ ਅਸੀਂ ਇੱਕ ਨੂੰ ਬੁਲਾਇਆ।
ਬਿਲਕੁਲ ਝੂਠੀ ਗੱਲ ਹੈ।
ਜੋ ਤੁਸੀਂ ਕਿਹਾ, ਜੋ ਤੁਹਾਡੇ ਕਹਿਣ
ਤੁਸੀਂ ਪਹਿਲੀ ਲਿਸਟ ਕੱਢੋ। ਮੇਰਾ ਆਪਣਾ ਆਫਿਸ ਲੈ ਕੇ ਗਿਆ, ਮੇਰੇ ਕੋਲ ਸਾਈਨ ਕਰਾ ਕੇ।
ਜੇਕਰ ਤੁਸੀਂ ਖਹਿਰਾ ਸਾਹਿਬ ਨੂੰ ਕਹਿੰਦੇ, ਬਿਲਕੁਲ ਟਾਈਮ ਮਿਲੂਗਾ, ਪਰ ਉਹਨਾਂ ਬਾਜਵਾ, ਤ੍ਰਿਪਤ ਬਾਜਵਾ ਜੀ ਦਾ ਨਾਮ ਬੋਲ ਦਿੱਤਾ, ਇਹ ਪਹਿਲਾਂ ਹੀ ਬੋਲਣਗੇ।
ਕਦੋਂ ਦੋਗੇ? ਤ੍ਰਿਪਤ ਬਾਜਵਾ ਜੀ ਆਪਣਾ ਟਾਈਮ ਉਹਨਾਂ ਨੂੰ ਦਿੰਦੇ।
ਮੈਂ ਜਿਹੜੀ ਬੇਨਤੀ ਕਰਦਾ ਤ੍ਰਿਪਤ ਬਾਜਵਾ ਜੀ ਕਹਿ ਦੇਣ।
ਹਾਂ, ਕਰੋ ਜੀ। ਤੋ ਉੱਠ ਪੋ ਯਾਰ। ਹਾਂ।